ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Sukhi Dhaliwal Kingra ਤੇ ਤੁਹਾਡੇ ਆਪਣੇ YouTube channel Sukhi Dhaliwal ਕਿੰਗਰੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਣਾ ਫਸਟ ਬਲੌਗ ਵਾਹਿਗੁਰੂ ਦੀ ਕਿਰਪਾ ਦੇ ਨਾਲ ਗੁਰੂ ਘਰ ਤੇ ਆਪਾਂ ਬਣਾ ਰਹੇ ਹਾਂ ਜੀ। ਤੇ ਪਿੰਡ ਚੋਰਮਾਰ ਸਾਹਿਬ, ਜ਼ਿਲ੍ਹਾ ਸਿਰਸਾ ਹਰਿਆਣਾ ਦੇ ਵਿੱਚ ਅੱਜ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾ ਰਹੇ ਹਾਂ ਜੀ। ਤੇ ਅੱਜ ਹਾੜ ਮਹੀਨੇ ਦੀ ਸੰਗਰਾਂਦ ਸੀਗੀ ਜੀ ਤੇ ਔਰ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਆਈਆਂ ਹੋਈਆਂ ਸੀ। ਔਰ ਜਿਹੜਾ ਇਹ ਗੁਰੂ ਘਰ ਹੈ, ਇਹ ਬਹੁਤ ਹੀ ਇਤਿਹਾਸਕ ਗੁਰੂ ਘਰ ਹੈ ਜੀ, ਜੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ। ਔਰ ਇੱਥੋਂ ਦੇ ਜੋ ਸੰਤ ਨੇ, ਹੈੱਡ ਨੇ, ਉਹ ਸੰਤ ਬਾਬਾ ਗੁਰਪਾਲ ਸਿੰਘ ਜੀ। ਔਰ ਇਸ ਤੋਂ ਪਹਿਲਾਂ ਜੋ ਸੰਤ ਬਾਬਾ ਸੀਗੇ, ਉਹ ਕਰਮ ਸਿੰਘ ਜੀ ਸੀਗੇ ਜੀ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰੂ ਘਰ ਦੇ ਦਰਸ਼ਨ ਫਰੰਟ ਤੋਂ ਉੱਪਰੋਂ। ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਈਆਂ ਸੀਗੀਆਂ ਜੀ ਅੱਜ ਸੰਗਰਾਂਦ ਤੇ, ਔਰ ਅਰਦਾਸ ਹੋ ਰਹੀ ਹੈ। ਔਰ ਮੈਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰੋਂ ਵੀ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਭੀੜ ਬਹੁਤ ਹੈ ਜੀ। ਔਰ ਆ ਤੁਸੀਂ ਦੇਖ ਸਕਦੇ ਹੋ ਇੱਧਰ ਸਾਧ ਸੰਗਤ ਜੀ, ਅਰਦਾਸ ਹੋ ਰਹੀ ਹੈ। ਇੱਥੇ ਬਾਬਾ ਜੀ ਬਹਿੰਦੇ ਹੁੰਦੇ ਨੇ, ਸੰਤ ਬਾਬਾ ਗੁਰਪਾਲ ਸਿੰਘ ਜੀ, ਬਹੁਤ ਹੀ ਮਿਲਣਸਾਰ ਨੇ ਬਾਬਾ ਜੀ। ਅਰਦਾਸ ਹੋ ਰਹੀ ਹੈ, ਸਾਧ ਸੰਗਤ ਖੜੀ ਹੋਈ ਹੈ ਜੀ। ਦੇਖੋ, ਬਹੁਤ ਸੋਹਣਾ ਗੁਰੂ ਘਰ ਹੈ ਜੀ। ਇੱਧਰ ਉੱਪਰ ਪੌੜੀਆਂ ਚੜ੍ਹਦੇ ਹੋਏ ਉੱਪਰ ਸਿੱਖ ਇਤਿਹਾਸ ਦੀਆਂ ਕੁਝ ਤਸਵੀਰਾਂ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਰੂਮ ਦੇ ਵਿੱਚ ਜਾ ਕੇ, ਉੱਪਰ ਲੱਗੀਆਂ ਹੋਈਆਂ ਨੇ ਜੀ। ਆ ਇੱਧਰ ਲੰਗਰ ਹਾਲ ਦੇ ਵਿੱਚ ਸੰਗਤ ਖੜੀ ਹੋਈ ਹੈ ਜੀ ਅਰਦਾਸ ਦੇ ਵਿੱਚ। ਆਪਾਂ ਹੁਣ ਤਕਰੀਬਨ ਐਂਟਰੀ ਕਰ ਗਏ ਹਾਂ ਦਰਬਾਰ ਸਾਹਿਬ ਦੇ ਵਿੱਚ ਔਰ ਭੀੜ ਬਹੁਤ ਸੀਗੀ ਔਰ ਆਪਾਂ ਵੀ ਭੀੜ ਦੇ ਵਿੱਚ ਖੜ੍ਹ ਕੇ ਮੱਥਾ ਟੇਕਿਆ ਜੀ, ਕਿਉਂਕਿ ਸਬਰ ਰੱਖਣਾ ਬਹੁਤ ਜ਼ਰੂਰੀ ਹੈ ਗੁਰੂ ਘਰ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਸਾਧ ਸੰਗਤ ਜੀ, ਭੀੜ ਬਹੁਤ ਜ਼ਿਆਦਾ ਸੀਗੀ। ਔਰ ਆ ਅੰਦਰ ਦਰਬਾਰ ਸਾਹਿਬ ਦੇ ਆਪਾਂ ਚੋਰਮਾਰ ਸਾਹਿਬ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਜਾਓ। ਉਧਰ ਸੰਤ ਬਾਬਾ ਗੁਰਪਾਲ ਸਿੰਘ ਜੀ ਅਰਦਾਸ ਕਰਦੇ ਹੋਏ ਜੀ, ਆ ਤੁਹਾਨੂੰ ਦਿਖਾ। ਤੇ ਹੁਣ ਮੈਂ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਵਾ ਰਿਹਾ ਜੀ, ਜਿੱਥੇ ਸੰਗਤਾਂ ਲੰਗਰ ਛਕਦੀਆਂ ਨੇ। ਇੱਥੇ ਲੰਗਰ ਦੇ ਵਿੱਚ ਵੀ ਬਹੁਤ ਹੀ ਸਫਾਈ ਹੈ ਜੀ ਤੇ ਸੰਗਤਾਂ ਨੇ ਖੂਬ ਲੰਗਰ ਛਕਿਆ, ਬੜੀ ਇਕਾਗਰਤਾ ਦੇ ਨਾਲ ਲੰਗਰ ਛਕਿਆ ਜੀ। ਆ ਤੁਸੀਂ ਦੇਖ ਸਕਦੇ ਹੋ। ਔਰ ਲੰਗਰ ਹਾਲ ਬਹੁਤ ਹੀ ਸੋਹਣਾ ਜੀ, ਬਹੁਤ ਸਫਾਈ ਕੀਤੀ ਜਾਂਦੀ ਹੈ। ਔਰ ਬਾਬਾ ਜੀ ਲੰਗਰ ਦੀ ਸੇਵਾ ਕਰਦੇ ਹੋਏ ਭੀਮੇ ਤੋਂ। ਆ ਤੁਸੀਂ ਦੇਖ ਸਕਦੇ ਹੋ ਸਾਧ ਸੰਗਤ ਜੀ, ਸੰਗਤ ਬੈਠੀ ਹੋਈ ਬੜੀ ਇਕਾਗਰਤਾ ਦੇ ਨਾਲ।
ਆਹ ਦੇਖੋ ਜੀ, ਸਾਰੀ ਸੰਗਤ ਬੜੇ ਆਰਾਮ ਦੇ ਨਾਲ ਲੰਗਰ ਖਾ ਰਹੀ ਹੈ ਜੀ। ਇੱਥੇ ਸੰਤ ਬਾਬਾ ਕਰਮ ਸਿੰਘ ਦੀ ਫੋਟੋ ਲੱਗੀ ਹੋਈ ਹੈ, ਜੋ ਪਹਿਲਾ ਸੰਤ ਸੀਗੇ ਜੀ, ਹੁਣ ਅਕਾਲ ਚਲਾਣਾ ਕਰ ਗਏ। ਪਾਉਣ ਵਾਲੀ ਮਸ਼ੀਨ ਵੀ ਤੁਹਾਨੂੰ ਦਿਖਾ ਰਹੇ ਹਾਂ ਜੀ। ਆਹ ਦੇਖੋ, ਆਪੇ ਆਟਾ ਗੁੰਨਦੀ ਹੈ ਔਰ ਇੱਥੋਂ ਆਟਾ ਪਾ ਕੇ ਤੇ ਆਪੇ ਪੇੜੇ ਗਾਂਹ ਜਾਂਦੇ ਨੇ। ਆਹ ਦੇਖੋ ਜੀ, ਆਟੋਮੈਟਿਕ ਪੇੜੇ ਕਰਦੀ ਹੈ ਮਸ਼ੀਨ। ਆਹ ਦੇਖੋ, ਜਦੋਂ ਸੰਗਤ ਜ਼ਿਆਦਾ ਹੋਵੇ ਤਾਂ ਇੱਥੇ ਇਸ ਮਸ਼ੀਨ ਦੀ ਸਹਾਇਤਾ ਦੇ ਨਾਲ ਰੋਟੀ ਬਣਾਈ ਜਾਂਦੀ ਹੈ ਜੀ। ਆਹ ਦੇਖੋ ਜੀ, ਤਵੀ ਕਿਵੇਂ ਚੱਲਦੀ ਹੈ ਔਰ ਬੜੀ ਸਾਫ਼ ਰੋਟੀ ਬਣਾਉਂਦੀ ਹੈ ਜੀ ਇਹ ਮਸ਼ੀਨ। ਤੇ ਇੱਥੋਂ ਤਿਆਰ ਹੋ ਕੇ ਰੋਟੀ ਲੰਗਰ ਹਾਲ ਦੇ ਵਿੱਚ ਜਾਂਦੀ ਹੈ ਜੀ ਤੇ ਸੰਗਤ ਛਕਦੀ ਹੈ ਜੀ। ਆਹ ਦੇਖੋ ਜੀ, ਬਾਬਾ ਜੀ ਰੋਟੀਆਂ ਕੱਢਦੇ ਹੋਏ ਬਾਹਰ। ਤੇ ਇਕੱਠ ਜ਼ਿਆਦਾ ਹੋਣ ਕਰਕੇ ਮਾਤਾ ਹੋਰੀ ਵੀ ਇੱਧਰ ਤਵੀ ਤੇ ਰੋਟੀਆਂ ਲਾਹ ਰਹੀਆਂ ਸੀਗੀਆਂ ਜੀ। ਵਾਹਿਗੁਰੂ ਮਿਹਰ ਕਰੇ ਇਹਨਾਂ ਤੇ। ਬਹੁਤ ਦੂਰੋਂ ਨੇੜੇ ਚੱਲ ਕੇ ਆਈਆਂ ਸੀ ਮਾਤਾ ਜੀ ਹੋਰੀ। ਤੁਸੀਂ ਦੇਖ ਸਕਦੇ ਹੋ, ਤਵੀ ਤੇ ਰੋਟੀਆਂ ਲਾਹੁੰਦੀਆਂ ਹੋਈਆਂ ਮਾਤਾ ਜੀ। ਇਹ ਲੰਗਰ ਹਾਲ ਦੇ ਵਿੱਚ ਹੈ ਜੀ ਚੋਰਮਾਰ ਸਾਹਿਬ। ਬਹੁਤ ਹੀ ਸਫਾਈ ਹੁੰਦੀ ਹੈ ਜੀ ਲੰਗਰ ਹਾਲ ਦੇ ਵਿੱਚ ਇੱਥੇ। ਬਹੁਤ ਵਧੀਆ ਗੁਰੂ ਘਰ ਹੈ ਜੀ। ਤੁਸੀਂ ਦੇਖ ਸਕਦੇ ਹੋ ਮਾਤਾ ਜੀ ਹੋਰੀ ਸੇਵਾ ਕਰਦੇ ਹੋਏ। ਔਰ ਇਧਰ ਲੰਗਰ ਹਾਲ ਦੇ ਵਿੱਚ ਚੌਲ, ਮਿੱਠੇ ਚੌਲ, ਸਾਰਾ ਕੁਝ ਬਣਾਇਆ ਸੀਗਾ ਜੀ ਅੱਜ ਸੰਗਰਾਂਦ ਕਰਕੇ, ਕਿਉਂਕਿ ਇੱਥੇ ਤਕਰੀਬਨ ਦਿਨ ਰਾਤ 24 ਘੰਟੇ ਲੰਗਰ ਚੱਲਦਾ ਰਹਿੰਦਾ ਜੀ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਗੁਰੂ ਘਰ ਦੇ ਵਿੱਚ। ਆ ਤੁਸੀਂ ਮਿੱਠੇ ਚੌਲ ਦੇਖ ਸਕਦੇ ਹੋ, ਚਾਹ ਦਾ ਲੰਗਰ ਲੱਗਿਆ ਹੋਇਆ, ਚਾਹ ਤਿਆਰ ਹੈ ਬਿਲਕੁਲ ਜੀ। ਹੁਣ ਆਪਾਂ ਲੰਗਰ ਹਾਲ ਤੋਂ ਬਾਹਰ ਜਾਂਦੇ ਹਾਂ ਜੀ। ਆਹ ਪਿੱਛੇ ਦਾ ਵਿਊ ਆ ਦਰਬਾਰ ਸਾਹਿਬ ਦੇ। ਇੱਧਰ ਬਾਬਾ ਜੀ ਦੀ ਰਿਹਾਇਸ਼ ਹੈ, ਇੱਧਰ ਜਿੱਧਰ ਗੱਡੀਆਂ ਖੜੀਆਂ ਹੋਈਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਪਾਰਕ ਬਣੇ ਹੋਏ ਨੇ। ਸਾਧ ਸੰਗਤ ਜੀ, ਇੱਧਰ ਦਰਬਾਰ ਸਾਹਿਬ। ਸਾਰਾ ਗੁਰੂ ਘਰ ਜੀ ਬਹੁਤ ਖੁੱਲ੍ਹਾ ਹੈ ਜੀ। ਤੇ ਇੱਧਰ ਉੱਪਰ ਤੁਸੀਂ ਦੇਖ ਸਕਦੇ ਹੋ, ਇੱਧਰ ਪਾਰਕ ਬਣੇ ਹੋਏ ਨੇ। ਇੱਧਰ ਸੇਵਾਦਾਰ ਸੇਵਾ ਕਰਦੇ ਹੋਏ ਗੱਟੇ ਚੱਕ ਕੇ ਲੈ ਕੇ ਆ ਰਹੇ ਨੇ। ਆਹ ਸੰਗਤ ਖੜੀ ਹੋਈ ਹੈ ਜੀ, ਅਰਦਾਸ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ ਸਾਧ ਸੰਗਤ ਜੀ। ਇੱਧਰ ਬਾਹਰਲਾ ਵਿਊ ਆ। ਆਹ ਦੇਖੋ, ਸੰਗਤ ਜੀ ਆ ਰਹੀ ਹੈ। ਸੰਗਤ, ਬਹੁਤ ਸੋਹਣਾ ਗੁਰੂ ਘਰ ਹੈ ਜੀ। ਔਰ ਸੰਗਤ ਲਈ ਮਿੱਠੇ ਜਲ ਦੀ ਛਬੀਲ ਵੀ ਲਗਾਈ ਸੀ, ਕਿਉਂਕਿ ਗਰਮੀ ਹੋ ਗਈ ਸੀ 12-1 ਵਜੇ ਦੇ ਕਰੀਬ ਜੀ। ਤੁਸੀਂ ਦੇਖ ਸਕਦੇ ਹੋ ਸੇਵਾਦਾਰ ਸੇਵਾ ਕਰਦੇ ਹੋਏ, ਛਬੀਲ ਛਕਾਉਂਦੇ ਹੋਏ ਸੰਗਤਾਂ ਲਈ। ਆਹ ਤੁਸੀਂ ਦੇਖ ਸਕਦੇ ਹੋ ਜੀ, ਸੇਵਾਦਾਰ ਸੇਵਾ ਕਰ ਰਹੇ ਨੇ, ਛਬੀਲ ਛਕਾ ਰਹੇ ਨੇ ਸੰਗਤਾਂ ਨੂੰ। ਆਹ ਦੇਖੋ ਜੀ, ਵਾਹਿਗੁਰੂ ਮਿਹਰ ਕਰੇ ਸਭ ਤੇ, ਸੇਵਾਦਾਰਾਂ ਤੇ। ਬੜੀ ਇਕਾਗਰਤਾ ਦੇ ਨਾਲ ਸੰਗਤ ਛਬੀਲ ਪੀ ਰਹੀ ਹੈ ਜੀ। ਤੁਹਾਨੂੰ ਮੈਂ ਬਾਹਰ ਦਾ ਵਿਊ ਵੀ ਦਿਖਾਉਣਾ, ਬਾਜ਼ਾਰ ਲੱਗੇ ਹੋਏ ਨੇ ਵਧੀਆ ਜੀ। ਤੁਸੀਂ ਦੇਖ ਸਕਦੇ ਹੋ ਇੱਥੇ ਟਰੈਕਟਰ, ਟਰਾਲੀਆਂ, ਬੱਚਿਆਂ ਲਈ ਜਿੰਨੇ ਵੀ ਪੁਰਾਣੇ ਵਿਰਸੇ ਦੇ ਆਪਣੇ ਖਿਡੌਣੇ ਹੁੰਦੇ ਨੇ। ਆਹ ਦੇਖੋ ਜੀ, ਥਾਰ, ਬੱਚਾ ਬੈਠਾ ਹੋਇਆ ਸ਼ੌਪ ਤੇ, ਬਹੁਤ ਸੋਹਣਾ ਲੱਗਿਆ ਜੀ ਦੇਖ ਕੇ। ਆਹ ਦੇਖੋ ਜੀ, ਬਾਜ਼ਾਰ ਲੱਗੇ ਹੋਏ ਨੇ। ਬਾਹਰਲਾ ਵਿਊ ਹੈ ਜੀ ਗੁਰੂ ਘਰ ਤੋਂ ਇਹ।
ਦੇਖ ਸਕਦੇ ਹੋ ਸਾਧ ਸੰਗਤ ਜੀ, ਇਹ ਬਾਬਾ ਜੀ ਦੀ ਦੁਕਾਨ, ਇੱਥੇ ਬੈਠੇ ਹੋਏ ਨੇ ਆ ਸਾਹਮਣੇ ਤੁਹਾਡੇ। ਇਹ ਬਹੁਤ 20-25 ਸਾਲਾਂ ਤੋਂ, ਆਹ ਦੇਖੋ ਬੈਠੇ ਹੋਏ ਬਾਬਾ ਜੀ, 20-25 ਸਾਲਾਂ ਤੋਂ ਦੁਕਾਨ ਕਰ ਰਹੇ ਨੇ ਇੱਥੇ। ਬਹੁਤ ਵਧੀਆ ਨੇਚਰ ਇਹਨਾਂ ਦਾ। ਤੁਸੀਂ ਦੇਖ ਸਕਦੇ ਹੋ ਖਿਡੌਣੇ ਪਏ ਨੇ, ਟਰੈਕਟਰ ਟਰਾਲੀਆਂ ਪਈਆਂ ਨੇ। ਜਦੋਂ ਵੀ ਤੁਸੀਂ ਆਓਗੇ ਗੁਰੂ ਘਰ ਦੇ ਵਿੱਚ ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਗੁਰੂ ਘਰ ਆ ਜੀ। ਆ ਬਾਹਰ ਬਾਜ਼ਾਰ ਲੱਗੇ ਹੋਏ ਨੇ, ਆ ਦੇਖੋ ਖੁੰਡੀਆਂ, ਠੀਕ ਹੈ ਜੀ। ਆ ਦੇਖੋ ਬੱਚਿਆਂ ਦੇ ਖਿਡੌਣੇ, ਬੈਟ ਬੂਟ ਸਭ ਕੁਝ ਹੈਗਾ ਜੀ ਇੱਥੇ। ਤੇ ਇਸ ਤੋਂ ਬਾਅਦ ਜੀ ਆ ਸਰਸਾ ਰੋਡ ਹੈ ਜੀ ਜਿਹੜਾ ਨਾਲ ਲੱਗਦਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਸਿੱਖ ਇਤਿਹਾਸ ਦੀਆਂ ਇਤਿਹਾਸਕ ਤਸਵੀਰਾਂ ਔਰ ਇਤਿਹਾਸ ਬਾਰੇ ਇੱਥੇ ਤੁਹਾਨੂੰ ਦੇਖਣ ਨੂੰ ਤਸਵੀਰਾਂ ਮਿਲਣਗੀਆਂ ਜੀ। ਇੱਥੇ ਸਭ ਇਤਿਹਾਸ ਸਿੱਖ ਧਰਮ ਬਾਰੇ ਦੱਸਿਆ ਗਿਆ ਜੀ, ਕਿਵੇਂ ਗੁਰੂ ਜੀ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਕਿਵੇਂ ਤੱਤੀਆਂ ਤਵੀਆਂ 'ਤੇ ਚੜ੍ਹੇ। ਆਹ ਦੇਖੋ ਜੀ ਸਾਧ ਸੰਗਤ ਜੀ, ਬਹੁਤ ਵਧੀਆ ਕਮਰਾ ਇਹ। ਜਦੋਂ ਤੁਸੀਂ ਆਓਗੇ ਗੁਰੂ ਘਰ, ਇਹ ਜ਼ਰੂਰ ਕਮਰਾ ਦੇਖ ਕੇ ਜਾਓ, ਕਿਉਂਕਿ ਇਸ ਕਮਰੇ ਵਿੱਚ ਸਿੱਖ ਇਤਿਹਾਸ ਬਾਰੇ ਦੱਸਿਆ ਗਿਆ ਜੀ, ਸਾਰਾ ਹੀ ਦੱਸਿਆ ਗਿਆ। ਇਹ ਸੰਤ ਬਾਬਾ ਕਰਮ ਸਿੰਘ ਜੀ ਜੋ ਪਹਿਲਾਂ ਸੀਗੇ ਜੀ, ਉਹ ਹੁਣ ਕਾਲ ਚਲਾਣਾ ਕਰ ਗਏ ਜੀ। ਤੇ ਹੁਣ ਜੋ ਮੁੱਖ ਸੇਵਾਦਾਰ ਨੇ ਇੱਥੋਂ ਦੇ ਸੰਤ ਬਾਬਾ ਗੁਰਪਾਲ ਸਿੰਘ ਜੀ ਨੇ। ਆ ਦੇਖੋ ਜੀ ਸਾਧ ਸੰਗਤ ਜੀ, ਸੰਗਤਾਂ ਸਿੱਖ ਇਤਿਹਾਸ ਪੜ੍ਹਦੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ ਜੀ। ਜਦੋਂ ਵੀ ਤੁਸੀਂ ਗੁਰੂ ਘਰ ਆਓਗੇ, ਇਹ ਕਮਰੇ 'ਚ ਜ਼ਰੂਰ ਦਰਸ਼ਨ ਕਰਕੇ ਜਾਓ, ਕਿਉਂਕਿ ਇੱਥੇ ਸਿੱਖ ਇਤਿਹਾਸ ਬਾਰੇ ਦੱਸਿਆ ਗਿਆ ਜੀ। ਇੱਥੇ ਸੰਤ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੋਈ ਹੈ ਜੀ, ਦੇਖੋ ਜੀ। ਤੇ ਇਸ ਗੁਰੂ ਘਰ ਦਾ ਨੀਂਹ ਪੱਥਰ ਰੱਖਣ ਪਹਿਲਾਂ ਚੋਰਮਾਰ ਦਾ ਨੀਂਹ ਪੱਥਰ ਰੱਖਿਆ ਗੁਰੂ ਘਰ ਦਾ, ਸੰਤ ਸੰਤਾ ਸਿੰਘ ਅਗਰਵਾਲ ਪਿੰਡ ਕਿੰਗਰਿਆਂ ਵਾਲੇ ਜੀ।
ਹਾਂਜੀ, ਮਿਸਤਰੀ ਨੇ ਜਿਨ੍ਹਾਂ ਨੇ ਸਭ ਤੋਂ
ਆ ਦੇਖੋ ਸੰਤ ਬਾਬਾ ਕਰਮ ਸਿੰਘ ਦੀ ਤਸਵੀਰ ਵੀ ਲੱਗੀ ਹੋਈ ਹੈ, ਜੋ ਸਭ ਤੋਂ ਪਹਿਲਾਂ ਇੱਥੇ ਹੈੱਡ ਸੀਗੇ। ਹੁਣ ਪਹੁੰਚ ਗਏ ਜੀ ਆਪਾਂ ਦੀਵਾਨ ਹਾਲ ਦੇ ਵਿੱਚ, ਜਿੱਥੇ ਕਵੀਸ਼ਰ, ਢਾਡੀ ਔਰ ਕਥਾਵਾਚਕ ਇੱਥੇ ਹਰ ਮੱਸਿਆ ਸੰਗਰਾਂਦ 'ਤੇ ਆਪਣੀ ਸੇਵਾ ਨਿਭਾ ਕੇ ਜਾਂਦੇ ਨੇ। ਜੇ ਕੋਈ ਵਾਹਿਗੁਰੂ ਦਾ ਗੁਣਗਾਨ ਕਰਨਾ ਚਾਹੁੰਦਾ ਤਾਂ ਇੱਥੇ ਹਰ ਮੱਸਿਆ ਸੰਗਰਾਂਦ ਨੂੰ ਆ ਸਕਦੇ ਆ ਜੀ। ਤੇ ਇੱਥੇ ਲਾਸਟ ਦੇ ਵਿੱਚ ਜੀ ਤੁਹਾਨੂੰ ਦਿਖਾ ਰਿਹਾ ਮੈਂ, ਇੱਥੇ ਬਰਤਨ ਸਾਫ਼ ਕੀਤੇ ਜਾਂਦੇ ਨੇ, ਸੰਗਤ ਸੇਵਾ ਕਰਦੀ ਹੋਈ ਜੀ। ਤੇ ਆਹ ਸਾਧ ਸੰਗਤ ਜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਰਾਗੀ, ਗ੍ਰੰਥੀ ਔਰ ਜਿੰਨੇ ਵੀ ਗੁਰੂ ਘਰ ਦੇ ਸੇਵਾਦਾਰ ਨੇ ਉਹਨਾਂ ਦਾ ਰਿਹਾਇਸ਼।